ਬਹੁਤ ਸਮੇਂ ਤੋਂ ਆਪਾਂ ਨੂੰ ਇੰਤਜ਼ਾਰ ਸੀਗਾ ਵੀ ਸਿੱਖਿਆ ਵਿਭਾਗ ਨੇ ਭਰਤੀਆਂ ਕੱਢਣੀਆਂ ਨੇ ਤੇ ਉਹ ਸਮਾਂ ਹੁਣ ਆ ਗਿਆ। 18/7/2025 ਨੂੰ ਜਨਤਕ ਜਿਹੜੀ ਇਹਨਾਂ ਨੇ ਭਰਤੀਆਂ ਜਨਤਕ ਕੀਤੀਆਂ ਨੇ, ਜਿਹੜੀਆਂ ਭਰੀਆਂ ਜਾ ਰਹੀਆਂ ਨੇ www.educationrecruitmentboard.com ਤੇ ਆਨਲਾਈਨ। ਜਿਹੜੀਆਂ ਇਹਨਾਂ ਨੇ ਭਰਤੀਆਂ ਦੀ ਮੰਗ ਕੀਤੀ ਆ, ਜਿਹੜੀਆਂ ਭਰਤੀਆਂ ਨੇ ਉਹਨਾਂ PTI ਅਧਿਆਪਕਾਂ ਦੀਆਂ ਨੇ। ਪ੍ਰਾਇਮਰੀ ਕਾਡਰ ਦੇ ਵਿੱਚ ਜਿਹੜੇ PTI ਅਧਿਆਪਕ ਹੁੰਦੇ ਨੇ, ਜਿਹੜੇ ਫਿਜ਼ੀਕਲੀ ਅਧਿਆਪਕ ਹੁੰਦੇ ਨੇ, ਜਿਹੜੇ ਫਿਜ਼ੀਕਲ ਅਧਿਆਪਕ ਕਹਿ ਦਿੰਦੇ ਜਿਨ੍ਹਾਂ ਨੂੰ ਆਪਾਂ, ਫਿਜ਼ੀਕਲ ਵਾਲੇ ਅਧਿਆਪਕ ਹੁੰਦੇ ਨੇ, ਉਹਨਾਂ ਨੂੰ ਕਹਿੰਦੇ ਨੇ PTI ਦੇ ਜਿਹੜੇ ਅਧਿਆਪਕ ਨੇ। ਤਾਂ ਅਸਾਮੀਆਂ ਦੀ ਵੰਡ ਹੈ ਜਿਹੜੀ ਉਹ ਨੰਬਰ ਤੁਸੀਂ ਦੇਖ ਲਓ ਇਹ। ਬਾਕੀ ਮੈਂ ਜਿਹੜਾ ਇਹ ਨੋਟੀਫਿਕੇਸ਼ਨ ਆ, ਇਹ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਂ ਦੇ ਦੂੰਗਾ। ਤਾਂ ਜਨਰਲ ਜਿਹੜੀਆਂ ਵੈਕੈਂਸੀਆਂ ਨੇ 780 ਨੇ ਤੇ ਵੂਮਨਸ ਲਈ ਰਿਜ਼ਰਵਡ ਜਿਹੜੀਆਂ ਹੈਗੀਆਂ ਨੇ ਉਹ 220 ਨੇ। SC, BC, ex serviceman, sports ਕੋਟੇ ਵਾਲੇ, ਫਿਜ਼ੀਕਲੀ ਹੈਂਡੀਕੈਪਟ, ਫਰੀਡਮ ਫਾਈਟਰ ਤੇ ਇਕਨੋਮਿਕਲ ਵੀਕਰ ਸੈਕਸ਼ਨ EWS ਵਾਲਿਆਂ ਵਾਸਤੇ ਵੀ ਇਹ ਜਿਹੜੀ ਭਰਤੀ ਹੈਗੀ ਆ ਉਹ ਕੱਢੀ ਗਈ ਆ। ਟੋਟਲ ਜਿਹੜੀਆਂ ਅਸਾਮੀਆਂ ਨੇ ਉਹ 2000 ਨਿਕਲੀਆਂ ਨੇ ਤੇ 600, 650 ਜਿਹੜੀਆਂ ਅਸਾਮੀਆਂ ਨੇ ਉਹ ਲੇਡੀਜ਼ ਵਾਸਤੇ, ਵੂਮਨਸ ਵਾਸਤੇ ਰਿਜ਼ਰਵ ਨੇ। ਤਾਂ ਵਿੱਦਿਅਕ ਯੋਗਤਾ ਇਹਦੇ ਵਿੱਚ ਕੀ ਚਾਹੀਦੀ ਆ? ਵਿੱਦਿਅਕ ਯੋਗਤਾ Punjab State Elementary Education Physical Training Instructor PTI 2023 ਤੇ ਅਨੁਸਾਰ ਹੋਣਗੀਆਂ, ਜੋ ਕਿ ਹੇਠ ਲਿਖੇ ਅਨੁਸਾਰ ਹੈ। ਇਹਨਾਂ ਨੂੰ ਕੀ ਚਾਹੀਦਾ ਜੀ? ਇਹਦਾ Punjab State Elementary Education rule sub rule point written test। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਕੁਆਲੀਫਾਈ ਕਰਨਾ ਹੋਊਗਾ ਰਿਟਨ ਟੈਸਟ ਦੇ ਵਿੱਚ ਤੇ ਫਿਜ਼ੀਕਲ ਐਲੀਜੀਬਿਲਟੀ ਟੈਸਟ ਹੈ ਜਿਹੜਾ ਇਹ ਵੀ ਹੋਊਗਾ। ਮਤਲਬ ਕਿ ਦੋ ਟੈਸਟ ਹੋਣੇ ਨੇ, conducted by the recruiting agency or Education Recruitment Directorate। ਠੀਕ ਹੈ ਜੀ, ਇੱਕ ਤਾਂ ਫਿਜ਼ੀਕਲ ਟੈਸਟ ਹੋਣਾ ਤੇ ਇੱਕ ਰਿਟਨ ਟੈਸਟ ਹੋਣਾ ਜਿਹੜਾ syllabus appropriate for the post and other recruitment or test related decision not specified in these rules। ਕਹਿੰਦੇ ਹਜੇ ਤੱਕ ਜਿਹੜਾ ਸਿਲੇਬਸ ਆ ਉਹ ਅਸੀਂ ਨਹੀਂ ਪਾਇਆ ਵੈਬਸਾਈਟ ਦੇ ਉੱਤੇ। The physical eligibility test shall be qualifying and to be conducted as per criteria appendix B। ਇਹਨਾਂ ਨੇ ਜਿਹੜੇ ਅੱਗੇ ਕ੍ਰਾਈਟੇਰੀਆ ਦੱਸੇ ਆ, ਆਪਾਂ ਉਹ ਦੇਖ ਲੈਂਦੇ ਆ। ਸਭ ਤੋਂ ਪਹਿਲਾਂ ਇਹਨਾਂ ਨੇ ਇੱਥੇ ਕੀ ਲਿਖਿਆ ਹੋਇਆ? The candidate have done plus 2 qualification with at least 2 year diploma or certificate in physical education as diploma in physical education। Physical education ਦੇ ਵਿੱਚ ਡਿਪਲੋਮਾ ਚਾਹੀਦਾ ਜੀ, ਜਾਂ ਡੀਪੀਐਡ ਜਾਂ ਸੀਪੀਐਡ ਚਾਹੀਦੀ ਆ, ਜਿਹੜੀ ਪਲੱਸ 2 ਤੋਂ ਬਾਅਦ ਹੁੰਦੀ ਆ। Criteria for physical eligibility test: it is qualifying test which shall comprise the five components as specified in the table below। ਕਹਿੰਦੇ ਜਿਹੜਾ ਫਿਜ਼ੀਕਲ ਟੈਸਟ ਹੋਣਾ ਉਹ ਪੰਜ ਭਾਗਾਂ ਦੇ ਵਿੱਚ ਹੋਣਾ, ਮਤਲਬ ਕਿ ਪੰਜ ਭਾਗ ਉਹਦੇ ਵਿੱਚ ਆ ਜਾਂਦੇ ਨੇ। ਉਹਦੇ ਵਿੱਚ ਕੀ ਕੀ ਕਰਨਾ ਆਪਾਂ, ਮੇਲ ਨੇ ਤੇ ਫੀਮੇਲ ਨੇ ਦੋਨਾਂ ਨੇ, ਇਹਨਾਂ ਨੇ ਅੱਡ ਅੱਡ ਟੇਬਲ ਬਣਾ ਰੱਖਿਆ। ਮੇਲ ਨੇ ਕੀ ਕਰਨਾ? 30 ਮੀਟਰ ਫਲਾਈਂਗ ਸਟਾਰਟ ਕਰਨਾ, ਮਤਲਬ ਕਿ 30 ਮੀਟਰ 5 ਸਕਿੰਟਾਂ ਦੇ ਵਿੱਚ ਤੁਸੀਂ ਭੱਜਣਾ, ਸਪ੍ਰਿੰਟ ਲਾਉਣੀ ਆ। ਤੇ ਫੀਮੇਲਸ ਨੇ 5 ਮਿੰਟ 80 ਸਕਿੰਟਾਂ ਦੇ ਵਿੱਚ ਸਪ੍ਰਿੰਟ ਲਾਉਣੀ ਆ 30 ਮੀਟਰ, ਠੀਕ ਹੈ ਜੀ। ਉਸ ਤੋਂ ਬਾਅਦ ਸਟੈਂਡਿੰਗ ਬ੍ਰੌਡ ਜੰਪ, ਖੜੇ ਖੜੇ ਜੰਪ ਮਾਰਨਾ, ਕਿੰਨਾ ਮਾਰ ਸਕਦੇ ਹੋ। ਜਿਹੜਾ ਇਹਨਾਂ ਨੇ ਮੇਲ ਨੇ ਕਰਨਾ ਹੈਗਾ, ਉਹ ਹੈਗਾ 1.40 ਮੀਟਰ ਤੇ ਫੀਮੇਲ ਨੇ 1.20 metre. Shuttle run 6 by 10 metre for ਇਹ 17.50 ਸਕਿੰਟਾਂ ਦੇ ਵਿੱਚ ਸ਼ਟਲ ਰਨ ਕਰਨਾ। ਫਿਰ ਬੈਂਡ ਐਂਡ ਰੀਚ ਫਲੈਕਸੀਬਿਲਟੀ ਕਰਨੀ ਆ 2 ਸੈਂਟੀਮੀਟਰ ਤੱਕ। 1600 ਮੀਟਰ ਰਨਿੰਗ 8 ਮਿੰਟਾਂ ਦੇ ਵਿੱਚ ਮੈਨਜ਼ ਵਾਸਤੇ ਤੇ 1600 ਮੀਟਰ ਰਨਿੰਗ 9.5 ਮਿੰਟਾਂ ਦੇ ਵਿੱਚ, 9 ਮਿੰਟ 30 ਸਕਿੰਟਾਂ ਦੇ ਵਿੱਚ ਫੀਮੇਲਸ ਵਾਸਤੇ ਆ। ਜਿਵੇਂ ਕਿ ਆਪਾਂ ਦੇਖਦੇ ਹਾਂ ਵੀ ਫੌਜ ਦੇ ਵਿੱਚ 1600 ਮੀਟਰ ਜਿਹੜੀ ਹੁੰਦੀ ਆ, ਉਹ 5 ਜਾਂ 6 ਮਿੰਟਾਂ ਦੇ ਵਿੱਚ ਪੂਰੀ ਕਰਨੀ ਹੁੰਦੀ ਆ। ਤਾਂ ਇਹਨਾਂ ਨੇ ਮਤਲਬ ਜਿਹੜੇ ਫੌਜ ਦੀ ਤਿਆਰੀ ਕਰ ਰਹੇ ਆ ਮੇਰੇ ਵੀਰ, ਉਹਨਾਂ ਵਾਸਤੇ ਬਹੁਤ ਸੌਖਾ ਹੈਗਾ 8 ਮਿੰਟਾਂ ਦੇ ਵਿੱਚ 1600 ਮੀਟਰ ਰਨਿੰਗ ਕਰਨੀ। ਤਾਂ ਇਹਨਾਂ ਨੇ ਨੋਟ ਦਿੱਤਾ, ਦਿਵਿਆਂਗ ਉਮੀਦਵਾਰਾਂ ਨੂੰ ਫਿਜ਼ੀਕਲ ਟੈਸਟ ਤੋਂ ਛੋਟ ਹੈ। ਜਿਹੜੇ ਹੈਂਡੀਕੈਪਟ ਨੇ, ਦਿਵਿਆਂਗ ਨੇ, ਉਹਨਾਂ ਨੂੰ ਫਿਜ਼ੀਕਲ ਟੈਸਟ ਦੇਣ ਦੀ ਕੋਈ ਲੋੜ ਨਹੀਂ ਹੈਗੀ। ਇਹ ਵੀ ਦੱਸਿਆ ਜਾਂਦਾ ਕਿ ਡੀਪੀਐਡ, ਸੀਪੀਐਡ ਦੇ ਉਹ ਉਮੀਦਵਾਰ ਜਾਂ ਵਿਦਿਆਰਥੀ ਜੋ ਆਪਣੇ ਡਿਪਲੋਮਾ ਸਰਟੀਫਿਕੇਟ ਕੋਰਸ ਦੇ ਆਖਰੀ ਸਾਲ ਵਿੱਚ ਹਨ, ਉਹ ਵੀ ਇਸ ਅਸਾਮੀ ਲਈ ਅਰਜ਼ੀ ਦੇ ਸਕਦੇ ਨੇ। ਮਤਲਬ ਕਿ ਜਿਹੜੇ ਡਿਪਲੋਮਾ ਕਰ ਰਹੇ ਨੇ, ਪਰਸੂਇੰਗ ਹੈ, ਜਿਹੜੇ ਕਰ ਰਹੇ ਨੇ, ਮਤਲਬ ਹੁਣ ਸੈਕਿੰਡ ਈਅਰ ਦੇ ਵਿੱਚ ਨੇ ਜਾਂ ਥਰਡ ਈਅਰ ਦੇ ਵਿੱਚ ਨੇ, ਵੈਸੇ ਤਾਂ 2 ਸਾਲ ਵਾਲਾ ਡਿਪਲੋਮਾ ਹੀ ਕਿਹਾ ਇਹਨਾਂ ਨੇ, ਤਾਂ ਉਹ ਵੀ ਇਹ ਅਰਜ਼ੀ ਦੇ ਸਕਦੇ ਨੇ, ਉਹ ਵੀ ਇਸ ਅਸਾਮੀ ਨੂੰ ਭਰ ਸਕਦੇ ਨੇ। ਪਰ ਸ਼ਰਤ ਇਹ ਹੈ ਕਿ ਉਹ ਅੰਤਿਮ ਭਰਤੀ ਪ੍ਰੀਖਿਆ ਦੀ ਮਿਤੀ ਤੱਕ ਡਿਪਲੋਮਾ ਪਾਸ ਕਰ ਚੁੱਕੇ ਹੋਣ। ਮਤਲਬ ਕਿ ਕੁੱਲ ਮਿਲਾ ਕੇ ਗੱਲ ਇਹ ਆ, ਗੋਲਮੋਲ ਕਰਤੀ ਇਹਨਾਂ ਨੇ, ਕਿ ਡਿਪਲੋਮਾ ਪਾਸ ਹੀ ਹੋਣਾ ਚਾਹੀਦਾ, ਠੀਕ ਹੈ ਜੀ, ਵੀ ਸਰਟੀਫਿਕੇਟ ਭਾਵੇਂ ਨਾ ਆਏ ਹੋਣ ਪਰ ਪਾਸ ਹੀ ਹੋਣਾ ਚਾਹੀਦਾ। ਚੋਣ ਦਾ ਢੰਗ ਕੀ ਆ? ਇਹਨਾਂ ਅਸਾਮੀਆਂ ਦੀ ਭਰਤੀ ਕਰਨ ਲਈ ਸਟੇਟ ਪੱਧਰ ਤੇ ਇੱਕ ਸੰਬੰਧਿਤ ਵਿਸ਼ੇ ਦੇ ਵਿੱਚ 70 ਅੰਕਾਂ ਦਾ ਟੈਸਟ ਲਿਆ ਜਾਵੇਗਾ। ਆਬਜੈਕਟਿਵ ਮਲਟੀਪਲ ਚੁਆਇਸ ਕੁਐਸਚਨਸ, ਮਤਲਬ ਕਿ ਇੱਕ ਕੁਐਸਚਨ ਹੁੰਦਾ, ਉਹਦੇ ਚਾਰ ਅੱਗੇ ਆਨਸਰ ਦਿੱਤੇ ਹੁੰਦੇ ਨੇ, ਉਹਨਾਂ ਚੋਂ ਇੱਕ ਟਿਕ ਕਰਨਾ ਹੁੰਦਾ, ਉਹ ਹੁੰਦੇ ਆ ਮਲਟੀਪਲ ਚੁਆਇਸ ਕੁਐਸਚਨਸ। ਜੋ ਉਮੀਦਵਾਰ ਇਹਨਾਂ ਅਸਾਮੀਆਂ ਲਈ ਦਰਸਾਈਆਂ ਵਿੱਦਿਅਕ ਪ੍ਰੋਫੈਸ਼ਨਲ ਯੋਗਤਾਵਾਂ ਲਈ ਨਿਰਧਾਰਿਤ ਸ਼ਰਤਾਂ ਪੂਰੀਆਂ ਕਰਦੇ ਨੇ, ਉਹਨਾਂ ਦੀ ਸਾਂਝੀ ਮੈਰਿਟ ਲਿਸਟ ਹੇਠ ਲਿਖੇ ਅਨੁਸਾਰ ਤਿਆਰ ਕੀਤੀ ਜਾਵੇਗੀ। ਜਿਹੜਾ ਰਿਟਨ ਟੈਸਟ ਹੈ ਜੀ, ਉਹ ਹੋਊਗਾ 70 ਨੰਬਰ ਦਾ। ਉਸ ਤੋਂ ਬਾਅਦ ਜੇ ਕੋਈ ਸਪੋਰਟਸ ਕੋਟੇ ਵਾਲਾ ਗਾ ਜਾਂ ਕਿਸੇ ਨੇ ਗ੍ਰੈਜੂਏਸ਼ਨ ਕੀਤੀ ਆ ਜਾਂ ਜਿਹਨੇ ਮਤਲਬ ਬਹੁਤ ਜ਼ਿਆਦਾ ਪੜ੍ਹਿਆ ਹੋਇਆ ਗਾ, ਹੈ ਨਾ, ਤਾਂ ਉਹਨਾਂ ਦੇ ਜਿਹੜੇ ਮਾਰਕਸ ਆ ਉਹ ਐਕਸਟਰਾ ਲਾਏ ਜਾਣਗੇ। ਤਾਂ ਜਿਵੇਂ ਕਿਸੇ ਦਾ ਗ੍ਰੇਡ ਏ ਹੈਗਾ, ਹੈ ਨਾ, ਜਿਵੇਂ ਕੋਈ ਇੰਟਰਨੈਸ਼ਨਲ ਜਾਂ ਨੈਸ਼ਨਲ ਖੇਡਾਂ ਹੁੰਦਾ, ਉਸ ਦੇ ਹਿਸਾਬ 'ਤੇ ਸਪੋਰਟਸ ਵਾਲਿਆਂ ਦੀ ਗ੍ਰੇਡਿੰਗ ਹੁੰਦੀ ਹੈ, A grade, B grade, C grade ਅਤੇ ਡੀ ਗ੍ਰੇਡ, ਉਸ ਹਿਸਾਬ ਨਾਲ ਮਾਰਕਸ ਲੱਗਣਗੇ।
ਠੀਕ ਹੈ ਜੀ। ਉਸ ਤੋਂ ਅੱਗੇ ਆਪਾਂ ਦੇਖ ਲੈਂਦੇ ਹਾਂ ਨੋਟੀਫਿਕੇਸ਼ਨ ਦੇ ਵਿੱਚ ਕੀ ਦਿੱਤਾ। ਜੇਕਰ ਵਿਭਾਗੀ ਲਿਖਤੀ ਪੇਪਰ ਵਿੱਚ ਇੱਕ ਤੋਂ ਵੱਧ ਉਮੀਦਵਾਰਾਂ ਦੀ ਮੈਰਿਟ ਅੰਕ ਬਰਾਬਰ ਬਣਦੇ ਨੇ, ਤਾਂ ਜਿਹੜੇ ਉਮੀਦਵਾਰ ਦੀ ਉਮਰ ਤੋਂ ਵੱਧ ਹੋਊਗੀ, ਉਹਨੂੰ ਪਹਿਲਾਂ ਰੱਖਿਆ ਜਾਊਗਾ। ਇਹ ਤਾਂ ਹਰੇਕ ਪੇਪਰ ਦੇ ਵਿੱਚ ਇਹੀ ਹੁੰਦਾ। ਅੱਗੇ ਪੇ ਸਕੇਲ ਕੀ ਹੋਊਗਾ? ਪੇ ਸਕੇਲ ਹੋਊਗਾ ਜੀ 29,200 ਰੁਪਈਆ ਬਿਨਾਂ ਕਿਸੇ ਭੱਤੇ ਤੋਂ, ਮਤਲਬ ਕਿ ਪੱਕੇ ਤੌਰ ਤੇ 3 ਸਾਲ ਦਾ ਜਿਹੜਾ ਪਰਖ ਕਾਲ ਸਮਾਂ ਹੁੰਦਾ, ਉਹ ਹੁੰਦਾ ਹੀ ਹੁੰਦਾ। ਤਾਂ 29,200 ਰੁਪਈਆ ਦੇਣਗੇ ਤੁਹਾਨੂੰ ਸ਼ੁਰੂ ਦੇ ਵਿੱਚ। 1/1/25 ਨੂੰ ਉਮਰ 18 ਤੋਂ 37 ਸਾਲ ਦੇ ਦਰਮਿਆਨ ਹੋਵੇ। ਪੰਜਾਬ ਰਾਜ ਦੇ ਅਨੁਸੂਚਿਤ ਜਾਤੀ ਅਤੇ ਪਛੜੀ ਸ਼੍ਰੇਣੀ ਦੇ ਉਮੀਦਵਾਰਾਂ ਦੀ ਉੱਪਰਲੀ ਉਮਰ ਸੀਮਾ ਦੀ ਹੱਦ ਵਿੱਚ 5 ਸਾਲ ਦੀ ਛੋਟ ਹੈ। ਮਤਲਬ ਕਿ 37 ਸਾਲ ਤਾਂ ਇਹਨਾਂ ਨੇ ਉਮਰ ਦੱਸੀ ਓ ਦੱਸੀ ਆ, ਤੇ ਜਿਹੜੇ ਅਨੁਸੂਚਿਤ SC ਜਾਂ BC ਨੇ ਤਾਂ 37 ਤੇ 5, 5 ਸਾਲ ਦੀ ਛੋਟ, ਮਤਲਬ ਕਿ 42 ਸਾਲ ਟੋਟਲ ਹੋ ਗਈ। 42 ਸਾਲਾਂ ਤੱਕ ਦੇ ਉਮੀਦਵਾਰ ਵੀ ਇਹਦੇ ਵਿੱਚ ਅਪਲਾਈ ਕਰ ਸਕਦੇ ਨੇ। ਪੰਜਾਬ ਤੇ ਹੋਰ ਰਾਜ ਜਿਹੜੇ ਸਰਕਾਰ ਦੇ ਕਰਮਚਾਰੀਆਂ ਲਈ ਉਮਰ ਦੀ ਸੀਮਾ 25 ਨੂੰ 45 ਸਾਲ। ਜਿਵੇਂ ਦੇਖੋ ਇੱਥੇ ਕਿੰਨੀ ਬਣਦੀ ਆ, 42 ਸਾਲ ਤੱਕ, ਪਰ ਜਿਹੜੇ ਪਹਿਲਾਂ ਹੀ ਕਰਮਚਾਰੀ ਨੇ, ਜਿਹੜੇ ਐਕਸ ਸਰਵਿਸਮੈਨ ਨੇ, ਉਹਨਾਂ ਦੀ ਉਮਰ 45 ਸਾਲ ਤੱਕ ਹੋ ਜਾਊਗੀ, ਉਹ ਵੀ ਦੇ ਸਕਦੇ ਨੇ ਮਤਲਬ ਐਪਲੀਕੇਸ਼ਨ। ਵਿਧਵਾਵਾਂ ਤੇ ਤਲਾਕਸ਼ੁਦਾ ਔਰਤਾਂ ਲਈ 40 ਸਾਲ ਹੋਊਗੀ ਉਮਰ, 40 ਸਾਲ ਤੱਕ ਅਪਲਾਈ ਕਰ ਸਕਦੇ ਨੇ। ਪੰਜਾਬ ਦੇ ਵਸਨੀਕ ਜਿਹੜੇ ਹੈਂਡੀਕੈਪਟ ਨੇ, ਉਹਨਾਂ ਦੀ ਹੱਦ ਹੈ ਜਿਹੜੀ 10 ਸਾਲ ਦੀ ਛੋਟ ਹੋਊਗੀ। ਮਤਲਬ ਕਿ 37 ਦਾ ਇਹ ਸਾਲ ਹੋ ਹੀ ਗਏ, 37 ਸਾਲ ਤੱਕ ਤਾਂ ਇਹਨਾਂ ਨੇ ਮੰਗੀ ਨੇ, 10 ਸਾਲ ਦੀ ਛੋਟ ਹੋ ਗਈ, ਮਤਲਬ ਕਿ 47 ਸਾਲ ਤੱਕ ਹੋ ਗਏ। ਬਹੁਤ ਸੁਨਹਿਰੀ ਮੌਕਾ ਜਿਹੜੇ ਮੇਰੇ ਵੀਰ ਬੇਰੁਜ਼ਗਾਰ ਨੇ, ਜਿਨ੍ਹਾਂ ਨੂੰ ਬਹੁਤ ਸਮਾਂ ਹੋ ਗਿਆ, ਜਿਹੜੇ ਬਹੁਤ ਤਿਆਰੀ ਕਰਦੇ ਸੀਗੇ ਪਰ ਉਮਰਾਂ ਟੱਪ ਗਈਆਂ, ਤਾਂ ਇਹ ਇੱਕ ਬਹੁਤ ਹੀ ਸੁਨਹਿਰੀ ਮੌਕਾ ਤੁਹਾਡੇ ਲਈ, ਤੁਸੀਂ ਕਰ ਸਕਦੇ ਹੋ ਅਪਲਾਈ। ਸਾਬਕਾ ਫੌਜੀ, ਉਹਨਾਂ ਦੀ ਫੌਜ ਵਿੱਚ ਕੀਤੀ ਸੇਵਾ ਦਾ ਸਮਾਂ ਉਹਨਾਂ ਦੀ ਉਮਰ ਵਿੱਚੋਂ ਘਟਾਉਣ ਤੋਂ ਬਾਅਦ ਬਾਕੀ ਬਚੀ ਉਮਰ ਜੇਕਰ ਸੇਵਾ ਰੂਲਾਂ ਅਨੁਸਾਰ ਅਸਾਮੀ ਦੀ ਉੱਪਰਲੀ ਸੀਮਾ ਤੋਂ 3 ਸਾਲ ਵੱਧ ਹੋਵੇਗੀ, ਤਾਂ ਉਹਨਾਂ ਨੂੰ ਸ਼ਰਤਾਂ ਦੇ ਆਧਾਰ ਤੇ ਸੰਤੁਸ਼ਟ ਦੇਣੀ ਪਵੇਗੀ, ਮਤਲਬ ਉਹਨਾਂ ਨੂੰ ਕੰਸੈਂਟ ਦੇਣਾ ਪਊਗਾ ਸਾਬਕਾ ਫੌਜੀਆਂ ਨੂੰ। ਤਾਂ ਅੱਗੇ ਪ੍ਰੋਸੈਸਿੰਗ ਫੀਸ ਕਿੰਨੀ ਆ? ਜਨਰਲ ਤੇ ਹੋਰ ਕੈਟੇਗਰੀ ਦੇ ਲਈ 2000 ਰੁਪਈਆ, ਰਿਜ਼ਰਵ ਕੈਟੇਗਰੀ SC ਦੇ ਲਈ 1000 ਰੁਪਈਆ। ਸਾਬਕਾ ਸੈਨਿਕ, ਮਤਲਬ ਕਿ ਜੇ ਕੋਈ ਐਕਸ ਸਰਵਿਸਮੈਨ ਜਾਂ ਕੋਈ ਫੌਜੀ ਅਪਲਾਈ ਕਰਦਾ ਆਪਣੇ ਆਪਦੇ ਲਈ, ਤਾਂ ਉਹਦੀ ਕੋਈ ਫੀਸ ਨਹੀਂ ਹੈਗੀ। ਕਿਉਂ ਉਹਨਾਂ ਨੂੰ ਕਿਉਂ ਪਹਿਲ ਕੀ ਦਿੱਤੀ ਗਈ ਹੈ? ਕਿਉਂਕਿ ਫੌਜ ਦੇ ਵਿੱਚ ਜਿਹੜੇ ਡਿਸਿਪਲਿਨ ਤੇ ਫਿਜ਼ੀਕਲੀ ਜਿਹੜੀ ਐਕਟੀਵਿਟੀ ਹੁੰਦੀ ਆ, ਉਹ ਜ਼ਿਆਦਾ ਹੁੰਦੀ ਆ, ਤਾਂ ਕਰਕੇ ਇਹਨਾਂ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਹੋਇਆ।
ਸਾਬਕਾ ਸੈਨਿਕਾਂ ਨੂੰ ਫੀਸ ਦੀ ਅਦਾਇਗੀ ਤੋਂ ਛੋਟ ਕੇਵਲ ਇੱਕ ਸ਼ਰਤ 'ਤੇ ਦਿੱਤੀ ਜਾਵੇਗੀ ਕਿ ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਨੌਕਰੀ ਜਾਂ ਨਿਸ਼ਚਿਤ ਆਮ ਅਰਸਾ ਮੁਕੰਮਲ ਹੋਣ ਤੋਂ ਪਹਿਲਾਂ ਜਾਂ ਖੁਦ ਦੀ ਪ੍ਰਤੀ ਬੇਨਤੀ 'ਤੇ ਨੌਕਰੀ ਤੋਂ ਡਿਸਚਾਰਜ ਨਾ ਕੀਤਾ ਗਿਆ ਹੋਵੇ। ਮਤਲਬ ਕਿ ਉਹ ਰਿਟਾਇਰ ਨਾ ਹੋਏ ਹੋਣ, ਉਹਨਾਂ ਨੇ ਆਪ ਰਿਟਾਇਰਮੈਂਟ ਨਾ ਲਈ ਹੋਵੇ ਜਾਂ ਉਹਨਾਂ ਨੂੰ ਕੱਢਿਆ ਨਾ ਗਿਆ ਹੋਵੇ। ਸਾਬਕਾ ਸੈਨਿਕਾਂ ਨੇ ਆਸ਼ਰਿਤਾਂ ਨੂੰ ਲੋੜੀਂਦੀ ਨਿਰਧਾਰਿਤ ਫੀਸ ਦੀ ਅਦਾਇਗੀ ਕਰਨੀ ਹੋਵੇਗੀ ਤੇ ਅਸਾਮੀ ਲਈ LDC ਜਿਹੜਾ ਸਰਟੀਫਿਕੇਟ ਆ ਉਹ ਪੇਸ਼ ਕਰਨਾ ਹੋਊਗਾ। ਇਹ ਉਹਨਾਂ ਦਾ ਕੋਈ ਹੋਊਗਾ ਲੀਨੀਅਨ ਡਿਸੈਂਟ, ਇਹ ਕੋਈ ਫੌਜ ਦਾ ਸਰਟੀਫਿਕੇਟ ਹੋਊਗਾ। ਜਿਹੜੇ ਐਕਸ ਸਰਵਿਸਮੈਨ ਨੇ ਜਾਂ ਜਿਹੜੇ ਫੌਜੀ ਨੇ, ਫੌਜੀ ਵੀਰ ਲੱਗੇ ਹੋਏ ਨੇ, ਉਹਨਾਂ ਨੂੰ ਹੀ ਪਤਾ ਇਹਦੇ ਬਾਰੇ। ਗਲਤ ਤੱਥਾਂ ਦੇ ਆਧਾਰ 'ਤੇ ਫੀਸ ਦੀ ਛੋਟ ਲੈਣ ਵਾਲੇ ਉਮੀਦਵਾਰਾਂ ਨੂੰ ਪੰਜਾਬ ਵੱਲੋਂ 3 ਸਾਲਾਂ ਲਈ ਬਲੈਕ ਲਿਸਟ ਕਰ, ਮਤਲਬ ਕਿ ਜੇ ਕੋਈ ਸਰਟੀਫਿਕੇਟ ਗਲਤ ਆ ਜਾਂ ਕੋਈ ਤੁਸੀਂ ਗਲਤ ਸੂਚਨਾ ਦਿੰਦੇ ਹੋ PunjabSarkar ਨੂੰ, ਤਾਂ ਤੁਹਾਨੂੰ 3 ਸਾਲਾਂ ਵਾਸਤੇ ਤੁਸੀਂ ਕੋਈ ਵੀ ਪੋਸਟ ਅਪਲਾਈ ਨਹੀਂ ਕਰ ਸਕਦੇ, ਤੁਹਾਨੂੰ ਬਲੈਕ ਲਿਸਟ ਕੀਤਾ ਜਾਵੇਗਾ। ਤਾਂ ਬਾਕੀ ਜਿਹੜੀਆਂ ਆਮ ਸ਼ਰਤਾਂ ਹੁੰਦੀਆਂ ਨੇ, ਇਹ ਆਮ ਹਰੇਕ ਜਿਹੜੀ ਭਰਤੀ ਆਉਂਦੀ ਆ ਉਹਦੇ ਵਿੱਚ ਸੇਮ ਹੀ ਹੁੰਦੀਆਂ ਨੇ। ਤਾਂ ਆਪਾਂ ਅੱਗੇ ਜਿਹੜੀ ਕੋਈ ਮੇਨ ਸ਼ਰਤ, ਜਿਵੇਂ ਆਹ ਦੇਖੋ, ਖਿਡਾਰੀ ਕੋਟੇ ਅਧੀਨ ਰਾਖਵਾਂਕਰਨ ਲੈਣ ਲਈ ਉਮੀਦਵਾਰਾਂ ਨੂੰ ਸਕਰੂਟਨੀ ਸਮੇਂ ਗ੍ਰੇਡੇਸ਼ਨ ਸਰਟੀਫਿਕੇਟ ਪੇਸ਼ ਕਰਨਾ ਹੋਊਗਾ। ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਸੀ grade A, grade B, grade C, grade D ਜਿਹੜੇ ਇਹ ਹੁੰਦੇ ਨੇ, ਇਹ ਡਿਸਟ੍ਰਿਕਟ ਅਥਾਰਟੀ ਜਿਹੜੀ ਹੈਗੀ ਆ ਉਹ ਆਪਾਂ ਨੂੰ ਇਸ਼ੂ ਕਰਦੀ ਆ। ਆਪਾਂ ਉਹਨਾਂ ਨੂੰ ਜਾ ਕੇ ਦੱਸਣਾ ਹੁੰਦਾ ਵੀ ਮੈਂ ਨੈਸ਼ਨਲ ਖੇਡਿਆ ਜਾਂ ਮੈਂ ਇੰਟਰਨੈਸ਼ਨਲ ਖੇਡਿਆ, ਅਤੇ ਉਹਨਾਂ ਨੂੰ ਉਹ ਸਬੂਤ ਮੰਗਦੇ ਨੇ ਕੁਛ, ਅਤੇ ਉਸ ਦੇ ਆਧਾਰ 'ਤੇ ਉਹ ਗ੍ਰੇਡੇਸ਼ਨ ਕਰਦੇ ਨੇ। ਉਹ ਸਰਟੀਫਿਕੇਟ ਵੀ ਇਹਦੇ 'ਤੇ ਲਾਗੂ ਹੋਣਗੇ। ਠੀਕ ਹੈ ਜੀ। ਤਾਂ ਅੱਗੇ ਆਪਾਂ ਦੇਖਦੇ ਹਾਂ, ਇਹ ਅਸਾਮੀਆਂ PunjabSarkar ਸਮਾਜਿਕ ਨਿਆਂ ਅਧਿਕਾਰਿਤ ਅਤੇ ਘੱਟ ਗਿਣਤੀ ਵਿਭਾਗ ਪੰਜਾਬ ਦੇ ਪੱਤਰ ਨੰਬਰ ਅਨੁਸਾਰ ਭਰੀਆਂ ਜਾਣਗੀਆਂ। ਇਹ ਜਿਹੜਾ ਪੱਤਰ ਜਿਹੜਾ ਆਪਾਂ ਪੜ੍ਹ ਰਹੇ ਹਾਂ, ਤਾਂ EWS ਆ ਜਿਹੜੇ ਉਹਨਾਂ ਨੂੰ ਛੋਟ ਦਿੱਤੀ ਗਈ ਆ। ਇਹ ਰੂਲਸ ਨੇ ਉਹਨਾਂ ਦੇ ਜਿਹੜੇ ਰੂਲਸ ਨੇ। ਰਾਖਵਾਂਕਰਨ ਦਾ ਲਾਭ ਕੇਵਲ ਪੰਜਾਬ ਦੇ ਪੱਕੇ ਵਸਨੀਕਾਂ ਨੂੰ ਹੀ ਪ੍ਰਾਪਤ ਹੋਊਗਾ। ਰਾਖਵਾਂਕਰਨ ਸੰਬੰਧੀ PunjabSarkar ਵੱਲੋਂ ਵੱਖ-ਵੱਖ ਸਮੇਂ 'ਤੇ ਜਾਰੀ ਹਦਾਇਤਾਂ ਇਸ ਭਰਤੀ ਉੱਪਰ ਲਾਗੂ ਹੋਣਗੀਆਂ। ਬਾਕੀ ਇਹ ਜਿਹੜਾ ਨੋਟੀਫਿਕੇਸ਼ਨ ਆ, ਮੇਨ ਮੇਨ ਗੱਲਾਂ ਤੁਹਾਨੂੰ ਮੈਂ ਦੱਸਤੀਆਂ। ਉਮੀਦਵਾਰ ਘੱਟੋ ਘੱਟ 10ਵੀਂ ਪੱਧਰ 'ਤੇ ਪੰਜਾਬੀ ਪਾਸ ਹੋਵੇ। ਪੁਰਸ਼ ਤੇ ਇਸਤਰੀ ਉਮੀਦਵਾਰਾਂ ਦੀ ਸਾਂਝੀ ਮੈਰਿਟ ਬਣਾਈ ਜਾਵੇਗੀ। ਬਾਕੀ ਜਿਹੜਾ ਇਹ ਨੋਟੀਫਿਕੇਸ਼ਨ ਆ, ਮੈਂ ਤੁਹਾਨੂੰ ਇਹ PDF file upload ਕਰ ਦੂੰਗਾ, ਤੁਸੀਂ ਇਹਨੂੰ ਡਾਊਨਲੋਡ ਕਰ ਲੈਣਾ ਤੇ ਤੁਸੀਂ ਦੇਖ ਲੈਣਾ। ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਵੀ ਇਹਨੂੰ ਆਪਾਂ ਅਪਲਾਈ ਕਿਵੇਂ ਕਰਨਾ। ਠੀਕ ਹੈ। ਤਾਂ ਇਹ ਜੇ ਕੋਈ ਹੋਰ ਮੇਨ ਜਿਹੜੀ ਕੋਈ ਸ਼ਰਤ ਹੈਗੀ ਆਪਾਂ ਉਹ ਵੀ ਪੜ੍ਹ ਲੈਂਦੇ ਹਾਂ। ਜ਼ਰੂਰੀ ਨੋਟ ਇੱਥੇ ਦਿੱਤਾ ਹੋਇਆ ਇਹਨਾਂ ਨੇ, ਉਮੀਦਵਾਰਾਂ ਦੀ ਵਿੱਦਿਅਕ ਯੋਗਤਾਵਾਂ ਦੇ ਸਰਟੀਫਿਕੇਟ ਅਪਲਾਈ ਕਰਨ ਦੀ ਆਖਰੀ ਮਿਤੀ ਦੇ ਜਾਂ ਪਹਿਲਾਂ ਦੇ ਬਣੇ ਹੋਣ। ਕੇਵਲ ਅਜਿਹੇ ਉਮੀਦਵਾਰ ਜੋ ਡਿਪਲੋਮਾ ਕੋਰਸ ਦੇ ਆਖਰੀ ਸਾਲ ਵਿੱਚ ਹਨ, ਉਹ ਵੀ ਇਸ ਪਦ ਲਈ ਅਰਜ਼ੀ ਦੇ ਸਕਦੇ ਨੇ।
ਤਾਂ ਜਿਹੜੇ ਸਰਟੀਫਿਕੇਟ ਨੇ ਉਹ ਮਤਲਬ ਪਹਿਲਾਂ ਦੇ ਬਣੇ ਹੋਣੇ ਚਾਹੀਦੇ ਨੇ, ਤੇ ਜਿਹੜੇ ਕਰ ਰਹੇ ਨੇ ਉਹਨਾਂ ਦਾ ਵੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਗੱਲ ਇਹਨਾਂ ਨੇ ਗੋਲਮੋਲ ਕੀਤੀ ਹੋਈ ਆ, ਉਹਨਾਂ ਦੇ ਵੀ ਸਰਟੀਫਿਕੇਟ ਆਉਣੇ ਚਾਹੀਦੇ ਨੇ, ਤਾਂ ਕਰਕੇ ਹੀ ਤੁਸੀਂ ਅਪਲਾਈ ਕਰ ਸਕਦੇ ਹੋ। ਆਨਲਾਈਨ ਅਪਲਾਈ ਕਰਨ ਦੀ ਵਿਧੀ ਕੀ ਆ? ਵੈਬਸਾਈਟ ਦੇ ਉੱਤੇ ਤੁਸੀਂ ਜਾਣਾ ਤੇ ਉੱਥੇ ਉਮੀਦਵਾਰ ਇਸ ਇੱਕ ਹੀ ਕੈਟਾਗਰੀ ਵਿੱਚ ਅਪਲਾਈ ਕਰ ਸਕਦਾ। ਬਾਕੀ ਜਿਹੜੀਆਂ ਸਾਰੀਆਂ ਸ਼ਰਤਾਂ ਨੇ ਉਹ ਕਾਮਨ ਹੀ ਨੇ, ਜਿਹੜੀਆਂ ਕਿ ਹਰੇਕ ਭਰਤੀ ਦੇ ਵਿੱਚ ਦਿੱਤੀਆਂ ਹੁੰਦੀਆਂ ਨੇ। ਤਾਂ ਇਹ ਸੀਗਾ ਜੀ ਸਿੱਖਿਆ ਵਿਭਾਗ ਦੁਆਰਾ PTI ਦੀਆਂ ਅਸਾਮੀਆਂ ਦੀ ਭਰਤੀ ਦਾ ਨੋਟੀਫਿਕੇਸ਼ਨ, ਜਿਹਦੀ ਕਿ ਲਾਸਟ ਡੇਟ ਹੈ 22/8/2025। ਤਾਂ ਇਹ ਨੋਟੀਫਿਕੇਸ਼ਨ ਮੈਂ ਤੁਹਾਨੂੰ YouTube ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੂੰਗਾ, ਤੁਸੀਂ ਪੜ੍ਹ ਲਿਓ ਤੇ ਅਪਲਾਈ ਜ਼ਰੂਰ ਕਰਿਓ। ਧੰਨਵਾਦ।